ਗੁਰੂ ਸਾਹਿਬ ਦੇ ਚਰਨਾਂ ਵਿੱਚ ਸੀਸ ਨਵਾਉਣਾ ਆਸ਼ੀਰਵਾਦ ਲੈਣਾ ਕਿ ਗੁਰੂ ਸਾਹਿਬ ਕਿਰਪਾ ਕਰਨ ਕਿ ਮੈਂ ਦੇਸ਼ ਤੇ ਕੌਮ ਦੀ ਸੇਵਾ ਦੇ ਵਾਸਤੇ ਆਪਣਾ ਜਿਹੜਾ ਫਰਜ਼ ਹੈ ਜਿਹੜਾ ਮੈਨੂੰ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਸੌਂਪਿਆ ਉਸ ਨੂੰ ਪੂਰਾ ਕਰ ਸਕਾਂ ਮੈਂ ਕੋਈ ਵੀ ਰਾਜਨੀਤਿਕ ਗੱਲ ਨਹੀਂ ਕਰਨਾ ਚਾਹੁੰਦਾ ਮੇਰਾ ਅੱਜ ਦਾ ਮਕਸਦ ਸਿਰਫ ਇੱਥੇ ਆ ਕੇ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਨਾ ਤੁਮਸਟਕ ਹੋਣਾ ਹੈ ਗੁਰੂ ਦਾ ਸ਼ੁਕਰਾਨਾ ਕਰਨਾ ਹੈ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਨਮਾਣੇ ਪੰਜਾਬੀ ਨੂੰ ਇੱਕ ਨਮਾਣੇ ਸਿੱਖ ਨੂੰ ਇਹ ਮਾਣ ਮਿਲਿਆ ਹੈਗਾ ਦੇਸ਼ ਦੇ ਸਦਨ ਦੇ ਵਿੱਚ ਇਲੈਕਸ਼ਨ ਲੜ ਕੇ ਸਾਡੇ ਬਹੁਤ ਸਾਰੇ ਨਮਾਇंदे ਜਾਂਦੇ ਆ ਲੇਕਿਨ ਇੱਕ ਨਮਾਣੇ ਸਿੱਖ ਦੀ ਨਾਮਜ਼ਦਗੀ ਹੋਣੀ ਦੇਸ਼ ਦੇ ਸੰਸਦ ਦੇ ਵਿੱਚ ਮੈਂ ਸਮਝਦਾ ਕਿ ਇਹ ਪ੍ਰਧਾਨ ਮੰਤਰੀ ਦਾ ਬਹੁਤ ਵੱਡਾ ਇੱਕ ਪਿਆਰ ਹੈ ਅਸੀਂ ਕਹਿੰਦਾ ਮੱਥਾ ਟੇਕਣੀ ਪਹਿਲੇ ਹਾਂਜੀ ਦੱਸੋ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਆਏ ਹਾਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ ਦਰਬਾਰ ਸਾਹਿਬ 'ਚ ਹਾਜ਼ਰ ਹੋਏ ਹਾਂ ਸ਼ੁਕਰਾਨਾ ਕਰਨ ਦੇ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਬਹੁਤ ਮਾਨ ਬਖਸ਼ਿਸ਼ ਕੀਤਾ ਹੈ ਉਹਨਾਂ ਨੇ ਭਰੋਸਾ ਪ੍ਰਗਟ ਕੀਤਾ ਹੈ ਮੈਂਬਰ ਪਾਰਲੀਮੈਂਟ ਬਣਾਉਣ ਦਾ ਜਿਹੜਾ ਉਹਨਾਂ ਨੇ ਇੱਕ ਕਹਿ ਲੋ ਕਿ ਮੈਨੂੰ ਮੌਕਾ ਦਿੱਤਾ ਹੈਗਾ ਕਿ ਮੈਂ ਦੇਸ਼ ਦੇ ਸਭ ਤੋਂ ਉੱਚੇ ਸਦਨ ਦੇ ਵਿੱਚ ਜਾ ਕੇ ਆਪਣਾ ਵਿਚਾਰ ਪੇਸ਼ ਕਰ ਸਕਾਂ ਆਪਣੇ ਇਸ ਖੇਤਰ ਦਾ ਐਜੂਕੇਸ਼ਨ ਦਾ ਜੋ ਮੇਰਾ ਫੀਲਡ ਹੈ ਉਸ ਦੇ ਬਾਰੇ ਮੈਂ ਗੱਲ ਕਰ ਸਕਾਂ ਦੇਸ਼ ਦੇ ਵਿਸ਼ਵਧਪਾਵਨਾ ਔਰ ਗੁਰੂ ਸਾਹਿਬ ਦੇ ਜਿਹੜਾ ਸਾਡਾ ਵਿਚਾਰਧਾਰਾ ਹੈ ਸਰਬੱਤ ਦੇ ਭਲੇ ਦੀ ਗੱਲ ਕਰ ਸਕਾਂ ਤੋ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ ਮੈਂ ਬਹੁਤ ਨਿਮਰਣਾ ਹੈਗਾ ਬਹੁਤ ਸਧਾਰਨ ਘਰ ਤੋਂ ਚੱਲ ਕੇ ਇੱਕ ਐਜੂਕੇਸ਼ਨ ਦੀ ਸੇਵਾ ਕਰਦਿਆ ਮੈਨੂੰ ਇਹ ਮੌਕਾ ਮਿਲਿਆ ਦੇਸ਼ ਦੀ ਸੇਵਾ ਕਰਨ ਦਾ ਔਰ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਂ ਜਿੱਦੇ ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਾਂਗਾ ਮੈਂ ਕਿਉਂਕਿ ਮੈਂ ਸਿਰਫ ਇੱਕ ਹੀ ਮੇਰਾ ਮਕਸਦ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੀਸ ਨਵਾਉਣਾ ਆਸ਼ੀਰਵਾਦ ਲੈਣਾ ਕਿ ਗੁਰੂ ਸਾਹਿਬ ਕਿਰਪਾ ਕਰਨ ਕਿ ਮੈਂ ਦੇਸ਼ ਤੇ ਕੌਮ ਦੀ ਸੇਵਾ ਦੇ ਵਾਸਤੇ ਆਪਣਾ ਜਿਹੜਾ ਫਰਜ਼ ਹੈ ਜਿਹੜਾ ਮੈਨੂੰ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਜੀ ਨੇ ਸੌਂਪਿਆ ਉਸ ਨੂੰ ਪੂਰਾ ਕਰ ਸਕਾਂ। ਸਰ ਸਰ ਨਸ਼ੇ ਵਾਲੀ ਗੱਲ ਹੈ ਤੇ ਖੇਡਾਂ ਨੂੰ ਲੈ ਕੇ ਜੇ ਆਪਾਂ ਉਧਰ ਧਿਆਨ ਦੇਈਏ ਕਿੱਦਾਂ ਬੱਲਦੇ। ਨਸ਼ੇ ਤਾਂ ਪੂਰੀ ਦੁਨੀਆ ਵਿੱਚ ਹੈਗੇ ਨੇ ਲੇਕਿਨ ਇਹ ਬਹੁਤ ਮੰਦ ਭਾਗੀ ਗੱਲ ਹੈ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਮੱਥੇ ਤੇ ਇਹ ਇੱਕ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਦਾਗ ਲੱਗਿਆ ਹੈਗਾ ਨਸ਼ਿਆਂ ਦਾ। ਪਰ ਨਸ਼ੇ ਖਤਮ ਕਰਨ ਵਾਸਤੇ ਸਾਡਾ ਸਾਰਾ ਸਮਾਜ ਹੀ ਚਿੰਤਤ ਹੈਗਾ। ਔਰ ਮੈਂ ਇਹਨੂੰ ਇੱਕ ਸਮਾਜਿਕ ਸਮੱਸਿਆ ਦੇ ਤੌਰ ਤੇ ਦੇਖਦਾ ਔਰ ਇਹ ਗੱਲ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਵੀ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਨੂੰ ਲੈ ਕੇ ਬਹੁਤ ਚਿੰਤਤ ਹੈ ਔਰ ਉਹਨਾਂ ਦਾ ਆਦੇਸ਼ ਵੀ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਾਸਤੇ ਇੱਕ ਮੁਹਿੰਮ ਜਿਹੜੀ ਆ ਨਸ਼ੇ ਦੀ ਰੋਕਥਾਮ ਵਾਸਤੇ ਜਾਗਰੂਕਤਾ ਮੁਹਿੰਮ ਵੀ ਔਰ ਸਮਾਜ ਨੂੰ ਇਕਜੁੱਟ ਕਰਨ ਦੀ ਮੁਹਿੰਮ ਵੀ ਜਿਹੜੀ ਆ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਜਾਵੇ ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਸਾਰੀਆਂ ਇਹ ਜਿਹੜੀਆਂ ਇਹ ਨਾਨ ਪੋਲਿਟਿਕਲ ਪਲੇਟਫਾਰਮ ਤੇ ਅਸੀਂ ਨਸ਼ਿਆਂ ਦੇ ਖਿਲਾਫ ਕੋਈ ਇੱਥੇ ਮਹਿੰਮ ਸ਼ੁਰੂ ਕਰ ਸਕੀਏ ਉਸ ਦੇ ਵਾਸਤੇ ਕੋਸ਼ਿਸ਼ ਕਰਾਂਗੇ। ਦੇਖ ਰਹੇ ਦਾਅਵੇ ਕਰ ਰਹੀ ਸੀ ਕਿ ਜਿਹੜੇ ਦਾਅਵੇ ਕਿਤੇ ਨਾ ਕਿਤੇ ਦਿਖਦੇ ਆ ਵੀ ਫੇਲ ਹੁੰਦੇ ਨੇ ਜੇ ਆ ਗਏ ਉਹ ਕਿਹਨਾ ਚਾਹੁੰਦੇ ਮੈਂ ਕੋਈ ਵੀ ਰਾਜਨੀਤਿਕ ਗੱਲ ਨਹੀਂ ਕਰਨਾ ਚਾਹੁੰਦਾ ਮੇਰਾ ਅੱਜ ਦਾ ਮਕਸਦ ਸਿਰਫ ਇਹ ਹੈ ਕਿ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਨਾਤਮਸਤਕ ਹੋਣਾ ਹੈ ਗੁਰੂ ਦਾ ਸ਼ੁਕਰਾਨਾ ਕਰਨਾ ਹੈ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਨਮਾਣੇ ਪੰਜਾਬੀ ਨੂੰ ਇੱਕ ਨਮਾਣੇ ਸਿੱਖ ਨੂੰ ਇਹ ਮਾਣ ਮਿਲਿਆ ਹੈਗਾ ਦੇਸ਼ ਦੇ ਸਦਨ ਦੇ ਵਿੱਚ ਇਲੈਕਸ਼ਨ ਲੜ ਕੇ ਸਾਡੇ ਬਹੁਤ ਸਾਰੇ ਨਮਾਇंदे ਜਾਂਦੇ ਆ ਲੇਕਿਨ ਇੱਕ ਨਮਾਣੇ ਸਿੱਖ ਦੀ ਨਾਮਜ਼ਦਗੀ ਹੋਣੀ ਦੇਸ਼ ਦੇ ਸੰਸਦ ਦੇ ਵਿੱਚ ਮੈਂ ਸਮਝਦਾ ਕਿ ਇਹ ਪ੍ਰਧਾਨ ਮੰਤਰੀ ਦਾ ਬਹੁਤ ਵੱਡਾ ਇੱਕ ਪਿਆਰ ਹੈ ਜਿਹੜਾ ਉਹਨਾਂ ਦੀ ਇੱਕ ਕਹਿ ਲਓ ਕਿ ਉਹ ਉਹਨਾਂ ਦੇ ਦਿਲ ਦੇ ਵਿੱਚ ਇੱਕ ਸਿੱਖਾਂ ਵਾਸਤੇ ਪੰਜਾਬੀਆਂ ਵਾਸਤੇ ਜਗ੍ਹਾ ਹੈ ਮੈਂ ਇਹ ਦਸਤਾਰ ਸਜਾਈ ਹੋਈ ਹੈ ਮੈਂ ਸਮਝਦਾ ਕਿ ਇਹ ਦਸਤਾਰ ਨੂੰ ਮਾਨ ਮਿਲਿਆ ਹੈ ਇਹ ਪੰਜਾਬ ਨੂੰ ਮਾਨ ਮਿਲਿਆ ਹੈ ਇਹ ਪੰਜਾਬ ਦੇ ਐਜੂਕੇਸ਼ਨ ਸੈਕਟਰ ਜਿਹੜਾ ਹੈਗਾ ਜਿੱਥੇ ਅਸੀਂ ਸੇਵਾ ਕਰਦੇ ਸੀ ਉਹਨੂੰ ਮਾਨ ਮਿਲਿਆ ਹੈ